ਮੋਦੀ ਦਾ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਮੋਦੀ ਮਰ ਗਿਆ, ਹਾਏ ਹਾਏ! ਟਰੰਪ ਮਰ ਗਿਆ, ਹਾਏ ਹਾਏ!
ਤੇ ਟਰੰਪ ਜਿਹੜਾ ਵਾ ਆਪਣੇ ਪ੍ਰੈਸ਼ਰ ਦੇ ਨਾਲ ਮੋਦੀ ਕੋਲੋਂ ਲਾਗੂ ਕਰਾਉਣੀਆਂ ਚਾਹੁੰਦਾ, ਜਿਸ ਤਰ੍ਹਾਂ ਲੋ ਕਣਕ ਝੋਨਾ ਦਾ ਮੇਰੇ ਕੋਲੋਂ ਖਰੀਦੋ, ਦੁੱਧ ਮੇਰੇ ਕੋਲੋਂ ਖਰੀਦੋ, ਨਿੱਕੇ ਨਿੱਕੇ ਧੰਦੇ ਜਿਹੜੇ ਆ ਸਾਰੇ ਪੰ- ਭਾਰਤ ਵਿੱਚ ਬੰਦ ਹੋ ਜਾਣਗੇ ਜੇ ਉਹ ਟਰੰਪ ਆਪਣੀਆਂ ਸ਼ਰਤਾਂ ਲਾਗੂ ਕਰਾ ਦਿੰਦਾ।
ਮੋਦੀ ਤੇ ਗੁੱਸਾ ਇਹ ਆ ਵੀ ਇਹ ਟਰੰਪ ਦੇ ਵਿਰੁੱਧ ਇੱਕ ਅੱਖਰ ਨਹੀਂ ਬੋਲਦਾ। ਇਹ ਸਾਡੇ ਦੇਸ਼ ਦਾ ਮੁਖੀ ਆ, ਡੇਢ ਅਰਬ ਦੀ ਆਬਾਦੀ ਵਾਲੇ ਦੇਸ਼ ਦਾ ਮੁਖੀ ਆ, ਔਰ ਇਹਨੂੰ ਚਾਹੀਦਾ ਜੁਰਤ ਨਾਲ ਅੱਗੋਂ ਕਰਨਾ ਵੀ ਮੈਂ ਆਪਦੇ ਦੇਸ਼ ਦਾ ਮੁਖੀ ਆ, ਮੈਂ ਤੇਰੀਆਂ ਧਮਕੀਆਂ ਤੋਂ ਨਹੀਂ ਡਰਦਾ। ਪਰ ਇਹ ਉਹ ਤੋਂ ਡਰਦਾ, ਗੁੱਛੀ ਮਾਰ ਜਾਂਦਾ।
ਮੈਂ ਮੁਖਤਾਰ ਸਿੰਘ ਬੱਲਾ, ਜਮਹੂਰੀ ਕਿਸਾਨ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਪੰਜਾਬ। ਅੱਜ ਜਿਹੜਾ ਪ੍ਰੋਗਰਾਮ ਸਾਡਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਟਰੰਪ ਦੇ ਮੋਦੀ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਬਣਾਇਆ ਸੀ। ਇਹ ਹਰ ਬਲਾਕ ਲੈਵਲ ਦੇ ਉੱਤੇ ਸਾਡਾ ਪ੍ਰੋਗਰਾਮ ਸੀ, ਜਿਹੜਾ ਬੜੀ ਵੱਡੀ ਗਿਣਤੀ ਲੋਕਾਂ ਨੇ ਇਹਦਾ ਸਾਥ ਦਿੱਤਾ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜਿਹੜੇ ਮੋਦੀ ਸਾਹਿਬ ਆ, ਉਹ ਟਰੰਪ ਨਾਲ ਯਾਰੀ ਰੱਖ ਕੇ ਤੇ ਲੋਕਾਂ ਦੇ ਵਿੱਚ ਜਿਹੜਾ ਆ ਉਹ ਮਹਿੰਗਾਈ ਦਾ ਤੇ ਬੇਰੁਜ਼ਗਾਰੀ ਦਾ ਤੇ ਹੋਰ ਜਿਹੜੀਆਂ ਸਾ- ਸਾਡੀਆਂ ਲੋਕਾਂ ਦੀਆਂ ਸੁੱਖ ਸਹੂਲਤਾਂ, ਉਹਨਾਂ ਨੂੰ ਖੋਹਿਆ ਜਾ ਰਿਹਾ। ਉਹ ਵ- ਜਿਹੜਾ ਵਪਾਰ ਮੁਕਤ ਸਮਝੌਤਾ ਆ ਸਾਡਾ, ਕਿਸੇ ਵੀ ਹਾ- ਹਾਲਤ ਵਿੱਚ ਉਹਦੇ ਨਾਲ ਨਹੀਂ ਅਹ, ਆਪਣਾ ਚੱਲਣਾ, ਕਿਉਂਕਿ ਉਹ ਆਪਣੇ ਕਿਸਾਨਾਂ ਨੂੰ ਇਹ ਸੈ- ਤਿੰਨ ਸੌ ਪਰਸੈਂਟ ਜਿਹੜੀ ਸਬਸਿਡੀ ਦਿੰਦੇ ਆ। ਸਾਡੇ ਸਬਸਿਡੀ ਜਿਹੜੀ ਆ ਬਹੁਤ ਨਿਗੂਣੀ ਆ, ਪਰ ਸਾਡੇ ਲੋਕਾਂ ਨੂੰ ਉਹ ਵਾਰਾ ਨਹੀਂ ਖਾਣਾ। ਅਸੀਂ ਉਹ ਆਪਣਾ ਦੁੱਧ ਦਾ ਜਿਹੜਾ ਉਤਪਾਦਨ ਆ, ਉਹ ਵੀ ਇੱਥੇ ਇੱਥੇ ਆ ਕਹਿੰਦੇ ਆ- ਆਣ ਕੇ ਕਰਨਾ। ਜਿਹੜੇ ਅਹ, ਉਹਨਾਂ ਦੀਆਂ ਜਿਣਸਾਂ ਵਾ ਜਿਹੜੀਆਂ, ਉਹ ਵੀ ਕਹਿੰਦੇ ਇੱਧਰ ਆਣ ਕੇ ਵਿਕਣੀਆਂ। ਤੇ ਦੂਜਾ ਵੱਡਾ ਜ਼ੋਰ ਲਾ ਰਹੇ ਆ ਵੀ ਜਿਹੜਾ ਰੂਸ ਤੋਂ ਤੇਲ ਨਾ ਲਿਆ ਜਾਵੇ, ਇਰਾਨ ਤੋਂ ਤੇਲ ਨਾ ਲਿਆ ਜਾਵੇ ਤੇ ਸਾਡੇ ਕੋਲੋਂ ਤੇਲ ਲਓ।
ਇਹ ਤੁਹਾਨੂੰ ਲੱਗਦਾ ਵੀ ਲੈਂਡ ਪੂਲਿੰਗ ਜਿੱਦਾਂ ਪੰਜਾਬ ਸਰਕਾਰ ਵੱਲੋਂ ਰੱਦ ਕੀਤੀ ਗਈ ਹੈ, ਇਦਾਂ ਇਹ ਵੀ ਅਹ, ਮਤਲਬ ਸੈਂਟਰ ਸਰਕਾਰ ਵੀ, ਤੁਹਾਡੀ ਜਥੇਬੰਦੀ?
ਸਾ- ਅਸੀਂ ਅਸੀਂ ਜਿਹੜਾ ਅੱਜ ਇੰਡੀਆ ਪੱਧਰ ਦੇ ਉੱਤੇ ਜਿਹੜਾ ਵੀ ਇਹਨਾਂ ਨੇ ਪੁਤਲੇ ਫੂਕਿਆ, ਤੇ ਇੰਡੀਆ ਪੱਧਰ ਦਾ ਸਾਡਾ ਜਿਹੜਾ ਅਹ, ਸੰਯੁਕਤ ਕਿਸਾਨ ਮੋਰਚੇ ਦਾ ਚੈਪਟਰ ਹੈ ਵੱਡਾ ਸਾਡਾ, ਉੱਥੇ ਕੋਈ ਘੱਟੋ ਘੱਟ ਪੰਜ ਸੌ ਛਿਹੱਤਰ ਜਥੇਬੰਦੀਆਂ ਸਾਡੀਆਂ ਕੰਮ ਕਰਦੀਆਂ। ਅਸੀਂ ਇਹਨਾਂ ਨੂੰ ਅੱਗੇ ਵੀ ਹਰਾਇਆ ਵਾ ਦੋ ਹਜ਼ਾਰ ਵੀਹ ਦੇ ਵਿੱਚ ਵੀ, ਹੁਣ ਵੀ ਅਸੀਂ ਜਿਹੜਾ ਵਾ ਇਸ ਕੰਮ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਨਹੀਂ ਪੈਰ ਲੱਗਣ ਦੇਣੇ ਅਸੀਂ। ਸਾਡਾ ਬਹੁਤ ਸਪਸ਼ਟ ਗੱਲ ਆ ਵੀ ਜਿਹੜੀ ਲੈਂਡ ਪੂਲਿੰਗ ਦਾ ਮਸਲਾ ਆ, ਇਹ ਅਜੇ ਉਹਨਾਂ ਵਾਪਸ ਹੀ ਲਿਆ ਵਾ। ਅਜੇ ਉਹਨਾਂ ਨੇ ਜਿਹੜਾ ਕੈ- ਕੈਬਨਿਟ ਦੇ ਵਿੱਚ ਪਾਸ ਕਰਕੇ ਗਵਰਨਰ ਤੋਂ ਜਿਹੜਾ ਇਹ ਪਾਸ ਮਨਜ਼ੂਰੀ ਲੈਣੀ ਆ, ਉਹ ਅਜੇ ਲੈਣੀ ਆ। ਇਸ ਵਾਸਤੇ ਅਸੀਂ ਵੇਚਦੇ ਨਹੀਂ। ਸਾਡੇ ਕੋਲ ਬਹੁਤ ਬੁੱਧੀਜੀਵੀ ਪੜ੍ਹੇ ਲਿਖੇ ਸਾਡੇ ਆਗੂ ਆ, ਅਸੀਂ ਇਹਨਾਂ ਦੇ ਧੋਖੇ ਵਿੱਚ ਨਹੀਂ ਆਉਣ ਵਾਲੇ, ਕਿਉਂਕਿ ਦੋ ਹਜ਼ਾਰ ਅੱਠ ਤੋਂ ਇਹ ਜਿਹੜੇ ਅ, ਲੈਂਡ ਪੂਲਿੰਗ ਦਾ ਜਿਹੜਾ ਪਾਲਿਸੀ ਤੁਰੀ ਫਿਰਦੀ ਆ ਕਾਗਜ਼ਾਂ ਵਿੱਚ, ਜੇ ਹੁਣੇ ਰੱਦ ਨਾ ਕੀਤੀ ਕੈਬਨਿਟ ਵਿੱਚ ਤੇ ਬਾਅਦ ਫਿਰ ਜਿਹੜੀ ਸਰਕਾਰ ਆਊਗੀ ਸਤਾਈ ਦੇ ਵਿੱਚ, ਉਹ ਚੁੱਕ ਕੇ ਲੈ ਆਊਗੀ। ਇਸ ਵਾਸਤੇ ਅਸੀਂ ਜਿਹੜਾ ਵਾ ਇਹ ਲਗਾਤਾਰ ਜਿਹੜਾ ਵਾ ਚੌਵੀ ਦੇ ਵਿੱਚ ਅਗਲੇ ਐਕਸ਼ਨ ਦਾ ਤਿਆ- ਜਿਹੜਾ ਤਿਆਰੀ ਕਰਾਂਗੇ, ਤੇ ਜੇ ਨਾ ਇਹਨਾਂ ਨੇ ਵਾਪਸ ਲਿਆਏ, ਨਾ ਰੱਦ ਕੀਤਾ, ਤੇ ਫਿਰ ਅੱਗਾ ਅੱਗੇ ਜਿਹੜਾ ਵਾ ਉਹਦਾ ਜਿਹੜਾ ਜੋ ਫੈਸਲਾ ਹੋਊਗਾ ਸਾਡੇ ਸੰਯੁਕਤ ਮੋਰਚੇ ਦਾ, ਉਹ ਹਿਸਾਬ ਨਾਲ ਅਸੀਂ ਜਿਹੜਾ ਵਾ ਅੱਗੇ ਸੰਘਰਸ਼ ਤੇਜ਼ ਕਰਾਂਗੇ।
ਇਹ ਆਨੰਦ ਮੱਲਾ ਸਾਹਿਬ ਹੁਣ ਸਾਡੇ ਨਾਲ ਇਕਾਈ ਪ੍ਰਧਾਨ ਜਲਾਲਾਬਾਦ ਤੋਂ ਵੀ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਤੁਹਾਨੂੰ ਕੀ ਲੱਗਦਾ ਵਾ ਵੀ ਇਹ ਜਥੇਬੰਦੀ ਆਪਣੇ ਪੂਰੇ ਮਤਲਬ ਕਾਮਯਾਬ ਹੋ ਸਕੇਗੀ ਜਿਹੜਾ ਅੱਜ ਪੁਤਲਾ ਫੂਕਿਆ ਮੋਦੀ ਦਾ?
ਆਓ ਜੀ, ਇਹ ਤੇ ਪੂਰਾ ਜਿਹੜਾ ਵਾ ਸਾਨੂੰ ਪੂਰਾ ਯਕੀਨ ਜਥੇਬੰਦੀਆਂ ਵੇ ਸਾਰਿਆਂ ਤੇ, ਤੇ ਜਿਹੜਾ ਵਾ ਲੈਂਡ ਪੂਲਿੰਗ ਦਾ ਜਿਹੜਾ ਵਾ ਇਹਨੇ ਭਗਵੰਤ ਮਾਨ ਨੇ ਜਿਹੜਾ ਵਾ ਇਹਨੇ ਆਰਜੀ ਤੌਰ ਤੇ ਤੇ ਕਹਿ ਵਾ, ਬਾਕੀ ਲੇਕਿਨ ਆਪਣਾ ਪਾਸ ਹੋਊਗਾ, ਸਾਨੂੰ ਬਾਅਦ ਦੇ ਵਿੱਚ ਸਾਨੂੰ ਦੱਸੂਗਾ। ਪਾਸ ਹੋ ਗਏ ਬਾਅਦ ਚ ਪੇਪਰ ਜਿਹੜਾ ਵਾ ਵਰਕ ਜਦੋਂ ਦਊਗਾ ਸਾਨੂੰ, ਫੇਰ ਸਾਨੂੰ ਯਕੀਨ ਹੋਊਗਾ ਜਥੇਬੰਦੀਆਂ ਨੂੰ, ਨਹੀਂ ਤਾਂ ਸਾਨੂੰ ਇੱਥੇ ਕੋਈ ਅਜੇ ਤੱਕ ਸਾਨੂੰ ਕੋਈ ਬਿਲਕੁਲ ਯਕੀਨ ਨਹੀਂ ਆ। ਬਾਕੀ ਅਸੀਂ ਚੌਵੀ ਤਰੀਕ ਨੂੰ ਆਏ ਮਹਾਂ ਰੈਲੀ ਬਹੁਤ ਤਗੜੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਸਮਰਾਲੇ ਕਰਨ ਜਾ ਰਿਹਾ। ਉਹਦੇ ਵਿੱਚ ਜਿਹੜਾ ਵਾ ਇਹਨੂੰ ਗਵਰਨਮੈਂਟ ਨੂੰ ਜਿਹੜਾ ਵਾ ਪਤਾ ਲੱਗ ਜਾਊਗਾ ਵੀ ਹਾਂ ਵੀ ਵਾਕਈ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਵਾ ਆਪਣੇ ਹੱਕ ਜਿਹੜੀਆਂ ਲੈ ਕੇ ਰਹਿਣਗੀਆਂ ਜੋ ਵੀ ਆ। ਤੇ ਬਾਕੀ ਜਿਹੜੀ ਆ ਇਹ ਲੈਂਡ ਪੂਲਿੰਗ ਦਾ ਜਿਹੜਾ ਵਾ ਮੁੱਦੇ ਦਾ ਸਾਨੂੰ ਅਜੇ ਤੱਕ ਸਾਨੂੰ ਬਿਲਕੁਲ ਨਹੀਂ ਸਾਨੂੰ ਕੋਈ ਯਕੀਨ ਨਹੀਂ।
ਬਲਕਾਰ ਸਿੰਘ ਵਲਟੋਹਾ ਜੀ, ਕੁੱਲ ਹਿੰਦ ਕਿਸਾਨ ਸਭਾ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਖਡੂਰ ਸਾਹਿਬ ਦੇ ਚੌਂਕ 'ਚ ਭਾਰਤ ਦੇ ਸੱਦੇ ਤੇ ਅੱਜ ਸਾਰੇ ਹੀ ਭਾਰਤ 'ਚ ਅਮਰੀਕੀ ਰਾਸ਼ਟਰਪਤੀ ਟਰੰਪ ਤੇ ਭਾਰਤ ਦੇ ਰਾਜ ਪ੍ਰਧਾਨ ਮੰਤਰੀ ਮੋਦੀ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੁਤਲੇ ਫੂਕੇ ਗਏ ਆ। ਇਹਦਾ ਮੁੱਖ ਕਾਰਨ ਆ ਵੀ ਆਪਾਂ ਸਮਝਦੇ ਹਾਂ ਵੀ ਟਰੰਪ ਜਿਹੜਾ ਉਹ ਦੁਨੀਆ ਦੇ ਵੱਡੇ ਸਰਮਾਏਦਾਰਾਂ ਦਾ ਆਗੂ ਆ। ਉਹ ਚਾਹੁੰਦੇ ਆ ਵੀ ਭਾਰਤ ਦੀ ਖੇਤੀ ਤੇ ਵੀ ਕਬਜ਼ਾ ਕਰੀਏ ਤੇ ਅਮਰੀਕਾ ਦੇ ਵਿੱਚੋਂ ਮਾਲ ਜਿਹੜਾ ਖੇਤੀ ਦਾ ਜਾਂ ਹੋਰ ਇਦਾਂ ਦਾ ਉਹ ਭਾਰਤ ਵਿੱਚ ਸੁੱਟਿਆ ਜਾਵੇ, ਤਾਂ ਕਿ ਇੱਥੋਂ ਦੀ ਜਿਹੜੀ ਕਿਸਾਨੀ ਦੀ ਉਪਜ ਆ ਉਹਨੂੰ ਮਾਰਕੀਟ ਚੋਂ ਬਾਹਰ ਕਰਕੇ ਇੱਥੋਂ ਦੇ ਕਿਸਾਨ ਨੂੰ ਰੋਲਿਆ ਜਾਵੇ ਤੇ ਇਹਦੀ ਜ਼ਮੀਨ ਖਰੀਦ ਲਈ ਜਾਵੇ। ਮੋਦੀ ਤੇ ਗੁੱਸਾ ਇਹ ਆ ਵੀ ਇਹ ਟਰੰਪ ਦੇ ਵਿਰੁੱਧ ਇੱਕ ਅੱਖਰ ਨਹੀਂ ਬੋਲਦਾ। ਇਹ ਸਾਡੇ ਦੇਸ਼ ਦਾ ਮੁਖੀ ਆ, ਡੇਢ ਅਰਬ ਦੀ ਆਬਾਦੀ ਵਾਲੇ ਦੇਸ਼ ਦਾ ਮੁਖੀ ਆ, ਔਰ ਇਹਨੂੰ ਚਾਹੀਦਾ ਜੁਰਤ ਨਾਲ ਅੱਗੋਂ ਕਰਨਾ ਵੀ ਮੈਂ ਆਪਦੇ ਦੇਸ਼ ਦਾ ਮੁਖੀ ਆ, ਮੈਂ ਤੇਰੀਆਂ ਧਮਕੀਆਂ ਤੋਂ ਨਹੀਂ ਡਰਦਾ, ਪਰ ਇਹ ਉਹ ਤੋਂ ਡਰਦਾ ਗੁੱਛੀ ਮਾਰ ਜਾਂਦਾ। ਇਸ ਕਰਕੇ ਅੱਜ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਗੁੱਸਾ ਵੀ ਸਾਡੇ ਦੇਸ਼ ਦਾ ਮੁਖੀ ਸਾਡੀ ਰਾਖੀ ਕਰਨ ਲਈ ਤਿਆਰ ਨਹੀਂ। ਇਹ ਅਮਰੀਕਾ ਦਾ ਜਿਹੜਾ ਹਲਕਾ ਹੋਇਆ ਰਾਸ਼ਟਰਪਤੀ ਆ, ਕਾਰਪੋਰੇਟਾਂ ਦਾ ਨੁਮਾਇੰਦਾ, ਉਹਦੇ ਅੱਗੇ ਸਿਰ ਸੁੱਟੀ ਖਲੋਤਾ ਤੇ ਕੱਲ ਨੂੰ ਜੋ ਅਗਾਂਹ ਵਧਦਾ ਤੇ ਫਿਰ ਸਾਡੇ ਦੇਸ਼ ਦਾ ਨੁਕਸਾਨ ਆ, ਇੱਥੋਂ ਦੀ ਖੇਤੀ ਦਾ ਵੱਡਾ ਨੁਕਸਾਨ ਆ, ਇੱਥੋਂ ਦੀ ਕਾਰਖਾਨੇ ਦਾ ਵੱਡਾ ਨੁਕਸਾਨ ਆ, ਮਜ਼ਦੂਰਾਂ ਦਾ ਵੱਡਾ ਨੁਕਸਾਨ ਆ, ਇੱਥੋਂ ਦੇ ਛੋਟੇ ਵਪਾਰੀਆਂ ਦੀ ਤਬਾਹੀ ਆ। ਉਹ ਸਾਨੂੰ ਮਨਜ਼ੂਰ ਨਹੀਂ।
ਇਸ ਕਰਕੇ ਅੱਜ ਅਸੀਂ ਡਟੇ ਆ ਮੈਦਾਨ ਔਰ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਆਓ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਭਜਾਈਏ ਤੇ ਮਿਹਨਤਕਸ਼ ਲੋਕਾਂ ਦੀ ਜਿਹੜੇ ਆ ਉਹਦੀ ਮਿਹਨਤ ਦਾ ਮੁੱਲ ਜਿਹੜਾ ਉਹ ਪਾਉਣ ਲਈ ਆਪਾਂ ਅੱਗੇ ਵਧੀਏ। ਇਹ ਆ ਸਾਡਾ
ਅਗਲੇ ਅਗਲੇ ਮੁੱਦੇ ਜਥੇਬੰਦੀ ਵੱਲੋਂ ਕੀ?
ਅਗਲਾ ਮੁੱਦਾ ਜੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਚੌਵੀ ਨੂੰ ਸਮਰਾਲੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ।
ਹਾਂਜੀ,
ਉਹ ਆ ਪੰਜਾਬ ਦੀ ਸਰਕਾਰ ਦੇ ਵਿਰੁੱਧ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਭਾਵੇਂ ਇਹਨਾਂ ਇੱਕ ਪੱਤਰ ਕੱਢਿਆ ਵੀ ਉੱਤੇ ਰੋਕ ਲਾਈ ਆ, ਪਰ ਉਹਨੂੰ ਜਿੱਦਾਂ ਪਾਸ ਕੀਤਾ ਸੀ ਕੈਬਨਿਟ ਦੇ ਵਿੱਚ, ਅਸੈਂਬਲੀ 'ਚ, ਉਸੇ ਤਰ੍ਹਾਂ ਹੀ ਵਾਪਸ ਰੱਦ ਕਰਨ ਲਈ ਵੀ ਜਿੱਦਾਂ ਤਿੰਨ ਕਾਨੂੰਨ ਵਾਪਸ ਕਰਾਏ ਸੀ, ਉਸੇ ਤਰ੍ਹਾਂ ਸਰਕਾਰ ਨੂੰ ਕੈਬਨਿਟ ਦੀ ਮੀਟਿੰਗ ਕਰਨੀ ਪੈਣੀ ਆ। ਸਾਡੇ ਨਾਲ ਧੋਖਾ ਨਾ ਹੋਵੇ, ਸਾਨੂੰ ਇਤਬਾਰ ਨਹੀਂ। ਇਸ ਕਰਕੇ ਜਿੰਨਾ ਚਿਰ ਉਸੇ ਤਰ੍ਹਾਂ ਵਾਪਸ ਨਹੀਂ ਕਰਦਾ, ਉਹ ਸੰਘਰਸ਼ ਜਾਰੀ ਰਹਿਣਾ। ਚੌਵੀ ਅਗਸਤ ਨੂੰ ਸਮਰਾਲੇ ਦੇ ਵਿੱਚ ਬਹੁਤ ਵੱਡੀ ਰੈਲੀ ਸੰਯੁਕਤ ਕਿਸਾਨ ਮੋਰਚਾ ਕਰੂਗਾ।
ਪਿੱਛੇ ਡਬਲਯੂ ਟੀ ਦੇ ਨਾਲ ਸਮਝੌਤੇ ਕੀਤੇ ਸੀਗੇ ਤੇ ਟਰੰਪ ਜਿਹੜਾ ਵਾ ਆਪਣੇ ਪ੍ਰੈਸ਼ਰ ਦੇ ਨਾਲ ਮੋਦੀ ਕੋਲੋਂ ਲਾਗੂ ਕਰਾਉਣੀਆਂ ਚਾਹੁੰਦਾ। ਜਿਸ ਤਰ੍ਹਾਂ ਲਓ ਕਣਕ ਝੋਨਾ ਦਾ ਮੇਰੇ ਕੋਲੋਂ ਖਰੀਦੋ, ਦੁੱਧ ਮੇਰੇ ਕੋਲੋਂ ਖਰੀਦੋ, ਨਿੱਕੇ ਨਿੱਕੇ ਧੰਦੇ ਜਿਹੜੇ ਆ ਸਾਰੇ ਭਾਰਤ ਵਿੱਚ ਬੰਦ ਹੋ ਜਾਣਗੇ ਜੇ ਉਹ ਟਰੰਪ ਆਪਣੀਆਂ ਸ਼ਰਤਾਂ ਲਾਗੂ ਕਰਾ ਜਾਂਦਾ। ਇਸ ਕਰਕੇ ਪੂਰੇ ਭਾਰਤ ਦੇ ਵਿੱਚ ਟਰੰਪ ਜਿਹੜੇ ਪੁਤਲੇ ਫੂਕੇ ਮੈਸੇਜ ਦਿੱਤਾ ਵਾ ਕਿ ਇਹ ਤੇਰੀਆਂ ਜਿਹੜੀਆਂ ਨਿਕੰਮੀਆਂ ਚਾਲਾਂ ਵਾ, ਇਹ ਪਾਸ ਨਹੀਂ ਹੋਣ ਦਿਆਂਗੇ ਹਿੰਦੁਸਤਾਨ ਦੇ ਵਿੱਚ।
ਤੁਹਾਨੂੰ ਲੱਗਦਾ ਵਾ ਵੀ ਇਦਾਂ ਪੁਤਲੇ ਫੂਕਣ ਨਾਲ ਆਪਣੇ ਮਸਲੇ ਹੱਲ ਜਥੇਬੰਦੀ ਕਰਾ ਸਕੂਗੀ?
ਬਿਲਕੁਲ ਜੀ ਬਿਲਕੁਲ, ਸਾਨੂੰ ਸੌ ਪਰਸੈਂਟ ਵਿਸ਼ਵਾਸ ਵਾ ਕਿ ਇਹ ਜਿਹੜੀਆਂ ਸਰਕਾਰਾਂ ਵਾ ਨਾ, ਇਹ ਬਣਦੀਆਂ ਵੀ ਲੋਕਾਂ ਤੋਂ ਆ, ਲੋਕ ਹੀ ਇਹਨਾਂ ਨੂੰ ਚੁਣਦੇ ਹੈਗੇ ਤੇ ਲੋਕਾਂ ਦਾ ਰੋਜ਼ ਜਦੋਂ ਹੜ੍ਹ ਆਉਂਦਾ ਨਾ, ਫਿਰ ਇਹਨਾਂ ਸਰਕਾਰਾਂ ਨੂੰ ਗੋਡੇ ਟੇਕਣੇ ਪੈਂਦੇ ਆ। ਇਹ ਸਾਨੂੰ ਆਪਣੇ ਆਪ ਵਿਸ਼ਵਾਸ ਵਾ ਔਰ ਜਥੇਬੰਦੀਆਂ ਦਾ ਭਰੋਸਾ ਵਾ ਕਿ ਜਥੇਬੰਦੀਆਂ ਨੇ ਜਿਹੜਾ ਮੁੱਦਾ ਚੁੱਕ ਲਿਆ, ਉਹਨੂੰ ਕਦੇ ਪਿਛਾਂਹ ਨਹੀਂ ਹਟਿਆ, ਉਹਨੂੰ ਅੱਗੇ ਲੈ ਕੇ ਜਾਣਗੀਆਂ। ਮੋਦੀ ਕੀ ਚੀਜ਼ ਆ? ਇਹਦੇ ਔਰੰਗਜ਼ੇਬ ਉਦੋਂ ਜਦੋਂ ਸਾਰੇ ਹਿੰਦੁਸਤਾਨ ਦੀ ਗੌਰ ਵੀ ਆਪਣੇ ਨਾਂ ਕਰਾ ਗਿਆ ਸੀਗਾ, ਤੇ ਔਰੰਗਜ਼ੇਬ ਨਹੀਂ ਇੱਥੇ ਰਿਹਾ, ਮੋਦੀ ਤੇ ਚੀਜ਼ ਹੀ ਕੋਈ ਨਹੀਂ।
ਧੰਨਵਾਦ।